ਜਿਹੜੇ ਕਹਿੰਦੇ ਨੇ ਨਾ ਵੀ ਆਟੋ ਫੋਮ, ਆਟੋ ਫੋਮ ਕੁਝ ਵੀ ਨਹੀਂ ਇਹਦੇ ਬਰਾਬਰ।
ਠੀਕ ਹੈ।
ਇੱਕ ਸਾਲ ਦੇ ਵਿੱਚ ਉਹਦੀ ਕਿਨਾਰੀ ਭੁਰਨ ਲੱਗ ਜਾਂਦੀ ਆਟੋ ਫੋਮ ਦੀ। ਸਾਡੀ ਦੋ ਸਾਲ ਚ ਕੁਝ ਵੀ ਹੋ ਗਿਆ, ਅਸੀਂ ਉਤਾਰ ਲਾਂਗੇ, ਨਵਾਂ ਲਾ ਦਿਆਂਗੇ।
ਆ ਹੈ।
ਸਕਰੀਨਾਂ ਹੁੰਦੀਆਂ ਨੇ ਸਰ, ਜੈਨਸਟੋਨ ਹੁੰਦੀਆਂ ਨੇ ਸਰ, ਅਸੈਸਰੀਆਂ ਹੁੰਦੀਆਂ ਨੇ, ਪੈਨਾਸਾਊਂਡ ਦੀਆਂ ਹੁੰਦੀਆਂ ਨੇ।
ਠੀਕ ਹੈ। ਹਾਂ ਹਾਂ ਹੂੰ ਹੂੰ ਹਾਂ ਹਾਂ
ਫਿਰ ਉਸ ਤੋਂ ਬਾਅਦ ਕੈਮਰੇ ਅਸੈਸਰੀ ਹੁੰਦੇ ਨੇ ਸਰ, ਤੇ ਆਪਣਾ ਡੈਸ਼ ਕੈਮਰਾ ਹੁੰਦਾ ਸਰ, ਤੇ ਆ ਲਾਈਟਾਂ ਹੁੰਦੀਆਂ ਨੇ ਸਰ ਥਾਰ ਦੀਆਂ, ਫਰੰਟ ਲਾਈਟਾਂ, ਬੈਕ ਲਾਈਟਾਂ, ਫਿਰ ਐਲ ਈ ਡੀ ਲਾਈਟਾਂ ਸਰ।
ਹਾਂ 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 ਹੂੰ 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 ਠੀਕ ਹੈ। ਹੂੰ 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 ਹੂੰ
ਹਰੇਕ ਗੱਡੀ ਦੀਆਂ ਦੋ ਸਾਲ ਦੀ ਗਾਰੰਟੀ, ਟੌਪ ਤਿੰਨ ਸੌ ਵਾਟ, ਸਾਢੇ ਤਿੰਨ ਸੌ ਵਾਟ, ਚਾਰ ਸੌ ਵਾਟ।
ਦੋ ਸਾਲ ਦੀ ਗਾਰੰਟੀ। ਲਓ ਜੀ ਬਾਈ, ਆਹ ਚੈੱਕ ਕਰ ਲਓ ਬਾਈ ਨਾ, ਦੋ ਸਾਲ ਦੀ ਗਾਰੰਟੀ ਦੇ ਨਾਲ ਤੁਹਾਨੂੰ ਪਾ ਕੇ ਦਿੱਤੀਆਂ ਜਾਣਗੀਆਂ ਗੱਡੀ ਦੇ ਵਿੱਚ ਬਾਈ।
ਹਾਂਜੀ, ਪੀਸ ਚੇਂਜ ਕਰਕੇ ਦੇਵਾਂਗੇ, ਨਾ ਕਿ ਵਾਰੰਟੀ। ਬਾਕੀ ਆਪਣੇ ਕੋਲੇ ਸੈਕੰਡ ਹੈਂਡ ਪੁਰਾਣੇ ਡੈਕ ਹੁੰਦੇ ਨੇ ਜੀ ਸਾਰੇ, ਇੱਕ ਬਟਨ ਵਾਲਾ, ਦੋ ਬਟਨ ਵਾਲਾ, ਸਾਰੇ ਹਰੇਕ ਗੱਡੀ ਦਾ ਡੈਕ ਹੁੰਦਾ ਜੀ ਨਾਲ ਬਿਲਕੁਲ ਕੋਈ ਖੁੱਲਿਆ ਨਹੀਂ, ਕੋਈ ਰਿਪੇਅਰ ਨਹੀਂ ਹੋਇਆ ਹੋਇਆ, ਬਿਲਕੁਲ ਪੀਸ ਨਵੇਂ।
ਤੇ ਇਹਦਾ ਹੋਰ ਹੈ। ਅੱਛਾ, ਲੈ ਵੀ। ਹਾਂ ਹਾਂ, ਜਿਹੜੇ ਜਿਹੜੇ ਸਵਿਫਟ ਦਾ ਮੰਨ।
ਇਹ ਹਜ਼ਾਰ ਰੁਪਏ ਤੋਂ ਸ਼ੁਰੂ ਹੋ ਕੇ ਦੋ ਢਾਈ ਹਜ਼ਾਰ, ਤਿੰਨ ਹਜ਼ਾਰ ਤੱਕ ਅੱਡ ਅੱਡ ਗੱਡੀਆਂ ਦੇ ਅੱਡ ਅੱਡ ਰੇਟ।
ਠੀਕ ਆ।
ਟਾਈਮ ਇਹ ਪੱਚੀ ਸੌ ਰੁਪਏ ਦਾ ਸਰ।
ਸੱਤਰ ਮੈਟ ਕਿੰਨੇ ਦਾ ਦਓਗੇ? ਪੂਰਾ ਪੂਰਾ ਪੱਚੀ ਸੌ। ਕਿਹੜੀ ਗੱਡੀ ਦਾ?
ਹਾਂਜੀ, ਛੋਟੀ ਗੱਡੀ ਦਾ। ਵੱਡੀ ਗੱਡੀ ਦਾ ਪੈਂਤੀ ਸੌ ਰੁਪਏ,
ਠੀਕ ਆ। ਲੈ ਵੀ ਬਾਈ, ਵੱਡੀ ਗੱਡੀ ਦਾ ਮੈਂ ਗੱਲ ਕਰਾਂ, ਸਿਰਫ ਪੈਂਤੀ ਸੌ ਰੁਪਈਆਂ ਦੇ ਵਿੱਚ ਸੱਤਰ ਮੈਟ। ਮਾਰਕੀਟ 'ਚ ਪਹੁੰਚ ਜਾਓਗੇ ਤੁਸੀਂ ਪੰਜ ਹਜ਼ਾਰ ਛੇ ਹਜ਼ਾਰ ਦਾ ਪੈਂਦਾ, ਸਾਡੇ ਲਈ ਸਿਰਫ ਪੈਂਤੀ ਸੌ ਰੁਪਈਆਂ ਦਾ ਬਾਈ, ਹਨਾ।
ਛੇ ਹਜ਼ਾਰ ਘੱਟੋ ਘੱਟ ਜੀ। Pure waterproof, pure full guarantee.
ਲਓ।
ਇੱਕ ਮਹੀਨੇ 'ਚ ਪਾਣੀ ਮਿੱਟੀ ਵਗ ਗਿਆ ਵਾਪਸ, ਫੁੱਲ ਗਰੰਟੀ।
ਹਾਂ ਹਾਂ, ਠੀਕ ਹੈ। ਲੈ
ਛੋਟੀ ਗੱਡੀ ਦਾ ਅੱਠ ਸੌ ਰੁਪਏ ਦਾ, ਵੱਡੀ ਗੱਡੀ ਦਾ ਤੇਰਾਂ ਸੌ ਰੁਪਏ।
ਹੂੰ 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 ਗੱਡੀ ਤੇ ਪਾ ਕੇ ਤੁਸੀਂ ਮੀਂਹ 'ਚ ਖੜਾ ਦਿਓ, ਫੁੱਲ ਗਰੰਟੀ ਹੈ, ਜੇ ਮਿੱਟੀ ਕਣ ਕੁਛ ਪਾ ਗਿਆ ਵੀ ਤਾਂ ਵਾਪਸ ਹੈ।
ਹਾਂ, ਫੁੱਲ ਗਰੰਟੀ ਪਾਣੀ।
ਹਾਂਜੀ ਬਾਈ ਮਿੱਤਰੋ, ਸਤਿ ਸ੍ਰੀ ਅਕਾਲ, ਸਵਾਗਤ ਹੈ ਤੁਹਾਡਾ ਆਪਣੇ ਪੇਜ ਦੇ ਉੱਤੇ ਬਾਈ। ਤੇ ਆਪਣੇ ਭਰਾਵੋ, ਤੁਸੀਂ ਦੱਸੋ ਸਾਡੇ ਨਾਲ ਜੁੜੇ ਕਿੱਥੋਂ ਕਿੱਥੋਂ ਹੈ ਬਾਈ, ਹਨਾ? ਕਿਹੜਾ ਸ਼ਹਿਰ ਆ, ਕਿਹੜਾ ਪਿੰਡ ਹੈ, ਕਿਹੜਾ ਡਿਸਟ੍ਰਿਕਟ ਆ ਤੁਹਾਡਾ ਬਾਈ, ਹਨਾ? ਤੇ ਅੱਜ ਆਪਾਂ ਬਰਨਾਲੇ ਸ਼ਹਿਰ ਦੇ ਵਿੱਚ ਖੜਿਆ ਧੌਲਾ ਕਾਰ ਅਸੈਸਰੀ ਦੇ ਉੱਤੇ। ਆਪਾਂ ਹੁਣ ਤੱਕ ਦੋ ਤਿੰਨ ਵਾਰ ਵੀਡੀਓ ਪਾਈ ਆ ਤੇ ਬਹੁਤ ਚੰਗਾ ਰਿਸਪੌਂਸ ਦਿੱਤਾ ਤੁਹਾਨੇ। ਆਜੋ ਤੁਹਾਨੂੰ ਮੈਂ ਦਿਖਾਵਾਂ ਬਈ, ਹਨਾ। ਇੱਥੇ ਤੁਹਾਨੂੰ ਮੈਂ ਆਪਾਂ ਗੱਲ ਕਰਾਂ ਜਿਵੇਂ ਪਹਿਲਾਂ ਕਰ ਦਿੰਦਾ ਵੀ ਦਿੱਲੀ ਦੇ ਰੇਟ ਦੇ ਵਿੱਚ ਬਈ, ਹਨਾ, ਸਸਤੇ ਰੇਟਾਂ ਦੇ ਵਿੱਚ ਤੁਹਾਨੂੰ ਟੱਚ ਪਲੇਅਰ, ਐਂਪ, ਬੂਫਰ, ਕੋਈ ਤੁਹਾਨੂੰ ਸਟੀਰੀਓ ਲਵਾਉਣਾ, ਕੁਝ ਵੀ ਕਰਨਾ ਤਾਂ ਤੁਸੀਂ ਲਗਵਾ ਸਕਦੇ ਹੋ। ਅੰਕਲ ਜੀ ਆਪਣੇ ਨਾਲ ਨੇ। ਅੰਕਲ ਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਆਪਣੇ ਪੇਜ ਉੱਤੇ, ਹਨਾ।
ਸਤਿ ਸ਼੍ਰੀ ਅਕਾਲ ਜੀ, ਧੰਨਵਾਦ ਜੀ ਤੁਹਾਡਾ ਬਹੁਤ ਬਹੁਤ।
ਆਪਾਂ ਬੜੇ ਦਿਨਾਂ ਬਾਅਦ ਮਿਲਿਆ ਦੁਬਾਰੋਂ।
ਹਾਂਜੀ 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 ਬਹੁਤ ਵਧੀਆ ਜੀ।
ਤੇ ਪਹਿਲਾਂ ਵਾਲੀ ਵੀਡੀਓ ਜਿਹੜੀ ਆਪਾਂ ਕਰੀ ਆ ਹੁਣ ਤੱਕ ਜੀ, ਕਿਵੇਂ ਰਿਹਾ ਰਿਸਪੌਂਸ?
ਸਾਨੂੰ ਬਹੁਤ ਦੂਰ ਦੂਰ ਤੋਂ ਗਾਹਕ, ਅੰਮ੍ਰਿਤਸਰ ਤੋਂ, ਜਲੰਧਰ ਤੋਂ, ਬਠਿੰਡਾ, ਮੋਗਾ, ਤੇ ਬਾਕੀ ਸਾਡਾ ਸਮਾਨ ਪਾਰਸਲ ਵੀ ਬਹੁਤ ਬਾਹਰ ਤੱਕ, ਗੁਜਰਾਤ ਚ, ਮਹਾਰਾਸ਼ਟਰ ਚ ਵੀ ਗਿਆ ਜੀ ਸਾਡਾ ਸੈਵਨ ਡੀ ਮੈਟ ਵਗੈਰਾ।
ਹਾਂ ਹਾਂ, ਠੀਕ ਹੈ। ਹਾਂ ਹਾਂ, ਠੀਕ ਹੈ। ਲਓ ਬਾਈ ਦੇਖੋ, ਇਹ ਪਿਆਰ ਹੁੰਦਾ ਬਾਈ, ਹਨਾ, ਜਿਵੇਂ ਤੁਹਾਡੇ ਵਰਗੇ ਭਰਾ ਆਪਣੇ ਨਾਲ ਜੁੜੇ ਨੇ ਬਾਈ, ਹਨਾ। ਤਾਂ ਕਰੋ ਵੱਧ ਤੋਂ ਵੱਧ ਸਪੋਰਟ। ਤੇ ਬਰਨਾਲੇ ਸ਼ਹਿਰ ਧੌਲਾ ਕਾਰ ਅਸੈਸਰੀ ਤੇ ਖੜਾ, ਆਪਣਾ ਐਡਰੈਸ ਕਿੱਥੇ ਜਾਈਏ?
ਐਡਰੈਸ ਆਪਣਾ ਜੀ ਪਾਵਰ ਗ੍ਰਿਡ ਹੈ ਜਿਹੜਾ ਬਰਨਾਲੇ ਦਾ, ਉਹਦੇ ਜਮਾ ਮੇਨ ਨਾਲ, ਤੇ ਹੋਂਡਾ ਏਜੰਸੀ ਦੇ ਬਿਲਕੁਲ ਆਪੋਜ਼ਿਟ।
ਹਾਂਜੀ ਹਾਂ, ਠੀਕ ਹੈ, ਠੀਕ ਹੈ ਜੀ।
ਹਾਂਜੀ,
ਤੇ ਜਿਹੜੀ ਆਪਣੇ ਲਈ ਅਸੈਸਰੀ ਹੁੰਦੀ ਹੈ ਜੀ, ਕਿਵੇਂ ਗਾਰੰਟੀ ਵਾਰੰਟੀ ਵਧੀਆ?
ਅਸੈਸਰੀ ਆਪ ਹਾਂਜੀ ਹਾਂਜੀ ਆਪਣੇ ਕੋਲ ਬਲੂ ਪੰਚੀ ਸਕਰੀਨਾਂ ਹੁੰਦੀਆਂ ਨੇ ਸਰ, ਜੈਨਸਟੋਨ ਹੁੰਦੀਆਂ ਨੇ ਸਰ, ਅਸੈਸਰੀਆਂ ਹੁੰਦੀਆਂ ਨੇ, ਪੈਨਾਸਾਊਂਡ ਦੀਆਂ ਹੁੰਦੀਆਂ ਨੇ।
ਠੀਕ ਹੈ। ਹਾਂ ਹਾਂ ਹੂੰ ਹੂੰ ਹਾਂ ਹਾਂ ਹਾਂ
ਫਿਰ ਉਸ ਤੋਂ ਬਾਅਦ ਕੈਮਰੇ ਐਕਸੈਸ ਦੇ ਹੁੰਦੇ ਨੇ ਸਰ, ਤੇ ਆਪਣਾ ਡੈਸ਼ ਕੈਮਰਾ ਹੁੰਦਾ ਸਰ, ਤੇ ਆ ਲਾਈਟਾਂ ਹੁੰਦੀਆਂ ਨੇ ਸਰ ਥਾਰ ਦੀਆਂ, ਫਰੰਟ ਲਾਈਟਾਂ, ਬੈਕ ਲਾਈਟਾਂ, ਫਿਰ L E D ਲਾਈਟਾਂ ਸਰ।
ਹਾਂ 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 ਹੂੰ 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 ਠੀਕ ਹੈ। ਹੂੰ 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 ਹੂੰ
ਹਰੇਕ ਗੱਡੀ ਦੀਆਂ ਦੋ ਸਾਲ ਦੀ ਗਾਰੰਟੀ, ਟੌਪ ਤਿੰਨ ਸੌ ਵਾਟ, ਸਾਢੇ ਤਿੰਨ ਸੌ ਵਾਟ, ਚਾਰ ਸੌ ਵਾਟ।
ਦੋ ਸਾਲ ਦੀ ਗਾਰੰਟੀ। ਲਓ ਜੀ ਬਾਈ, ਆਹ ਚੈੱਕ ਕਰ ਲਓ ਬਾਈ ਨਾ, ਦੋ ਸਾਲ ਦੀ ਗਾਰੰਟੀ ਦੇ ਨਾਲ ਤੁਹਾਨੂੰ ਪਾ ਕੇ ਦਿੱਤੀਆਂ ਜਾਣਗੀਆਂ ਗੱਡੀ ਦੇ ਵਿੱਚ ਬਾਈ।
ਹਾਂਜੀ, ਪੀਸ ਚੇਂਜ ਕਰਕੇ ਦੇਵਾਂਗੇ, ਨਾ ਕਿ ਵਾਰੰਟੀ।
ਠੀਕ ਹੈ। ਤੇ ਆ ਆ ਗਿਆ ਬਈ ਡੈਸ਼ ਕੈਮ, ਜਿਵੇਂ ਹਨਾ ਕਈ ਵਾਰੀ ਜਿਵੇਂ ਆਪਾਂ ਗੱਡੀ ਦੇ ਉੱਤੇ ਜਾ ਰਹੇ ਹੁੰਦੇ ਆ ਬਈ ਅੱਗੇ ਹਨਾ, ਕੋਈ ਕਈ ਵਾਰ ਕੋਈ ਲੱਗ ਜੇ ਵੱਜ ਜੇ ਬਈ ਹਨਾ, ਤਾਂ ਗੱਲ ਕਰਾਂ ਵੀ ਸਬੂਤ ਦੇ ਤੌਰ ਤੇ ਪਤਾ ਲੱਗ ਜਾਂਦਾ ਵੀ ਹਨਾ ਵੀ ਕਿਹਦੀ ਗਲਤੀ ਹੈ ਹਨਾ।
ਹਾਂਜੀ
ਤਾਂ ਇਹ ਹੈਗਾ। ਤੇ ਆਪਣੇ ਲਈ ਆ ਗਈਆਂ ਜਿਵੇਂ ਅਕਸਰ ਗੱਡੀਆਂ ਦੇ ਵਿੱਚ ਕਈ ਵਾਰ ਓਰੀਜਨਲ ਹਨਾ ਸਟੀਰੀਓ ਲੱਗੇ ਹੁੰਦੇ ਨੇ, ਉਹਨਾਂ 'ਚ ਬੈਕ ਕੈਮਰੇ ਨਹੀਂ ਚੱਲਦੇ ਹੁੰਦੇ।
ਹਾਂਜੀ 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 ਹਾਂ, ਚਲਾ ਕੇ ਦਿੰਨੇ ਸਰ ਅਸੀਂ।
ਤੇ ਇਹਨਾਂ ਦੇ ਵਿੱਚ ਬਈ ਹਨਾ ਆਪਾਂ ਗੱਲ ਕਰੀਏ ਵੀ ਪੂਰੇ ਵਧੀਆ ਚੀਜ਼ਾਂ ਵੀ। ਇਹ ਕਿੰਨਾ ਇੰਚੀ ਦਾ ਆਪਣੇ ਲਵੇ?
ਇਹ ਨੌ ਇੰਚੀ ਐਂਡਰੋਇਡ ਜੀ।
ਨੌ ਇੰਚ। ਇਹ ਕਿੰਨੇ ਰੁਪਈਆਂ ਦਾ ਪਊਗਾ, ਗਾਰੰਟੀ ਕੀ ਉਹ?
ਇਹ ਸਰ ਪੰਤਾਲੀ ਸੌ ਤੋਂ ਲੈ ਕੇ ਸੱਤ ਹਜ਼ਾਰ ਰੁਪਏ ਤੱਕ ਹੈ ਜੀ।
ਠੀਕ ਹੈ,
ਇੱਕ ਸਾਲ ਦੀ ਫੁੱਲ ਗਾਰੰਟੀ ਹੈ ਪੀਸ ਚੇਂਜ ਕਰਨ ਦੀ।
ਇਹ ਪੰਤਾਲੀ ਸੌ ਰੁਪਈਆਂ ਦਾ।
ਹਾਂਜੀ ਹਾਂਜੀ,
ਲੈ ਇੱਕ ਸਾਲ ਦੀ ਪੂਰੀ ਪੂਰੀ ਗਾਰੰਟੀ, ਪੀਸ ਚੇਂਜ ਕਰਕੇ ਦਵਾਂਗੇ ਪੰਤਾਲੀ ਸੌ ਰੁਪਈਆਂ ਦੇ ਵਿੱਚ ਬਾਈ ਹਨਾ ਪੂਰਾ।
ਵਿੱਚੇ ਕੈਮਰਾ ਵੀ, ਕੈਮਰਾ ਵੀ ਨਾਲ।
ਅੱਛਾ ਐਂਡਰਾਇਡ, ਠੀਕ ਹੈ, ਕੈਮਰਾ ਵੀ ਨਾਲ ਦੋਨੋਂ। ਠੀਕ ਹੈ ਜੀ। ਇਹ ਵਾਲੀ ਚੀਜ਼ਾਂ ਹੁੰਦੀ ਜਿਹੜੀ ਆਪਣੇ ਮੇਨ ਮੇਨ ਹੁੰਦੀ ਆ ਬਾਈ ਹਨਾ।
ਤੇ ਆਪਣੀ ਬੇਸ ਟਿਊਬ ਆ ਗਈ ਸਰ।
ਹਨਾ ਬੇਸ ਟਿਊਬ ਆ ਗਈ, ਆ ਚੈੱਕ ਕਰ ਸਕਦੇ ਤੁਸੀਂ।
ਬੇਸ ਟਿਊਬ ਸਰ ਪੰਤਾਲੀ ਸੌ ਰੁਪਏ ਤੋਂ ਸ਼ੁਰੂ ਹੋ ਕੇ ਪੰਜ ਹਜ਼ਾਰ ਛੇ ਹਜ਼ਾਰ ਤੱਕ ਹੈ ਜੀ।
ਠੀਕ ਹੈ।
ਫੁੱਲ ਗਾਰੰਟੀ ਇੱਕ ਸਾਲ ਦੀ, ਤਾਰਾਂ ਤੂਰਾਂ ਪਾ ਕੇ।
ਪੰਤਾਲੀ ਸੌ ਵਾਲੀ ਕਿਹੜੀ ਹੈ?
ਪੰਤਾਲੀ ਸੌ ਹੀ ਦਸ ਇੰਚੀ ਹੈ ਸਰ।
ਆਹ ਵਾਲੀ।
ਹਾਂਜੀ,
ਲੈ ਇਹ ਪੂਰੀ ਪੰਤਾਲੀ ਸੌ ਰੁਪਏ ਦੀ ਹੈਗੀ, ਦਸ ਇੰਚੀ ਬਾਈ ਹਨਾ। ਤੇ ਆਹ ਵਾਲੀ ਕਿਹੜੀ ਹੈ ਇਹ?
ਇਹ ਸਰ ਪਚੱਤਰ ਸੌ ਰੁਪਏ ਦਾ।
ਇਹ ਪਚੱਤਰ ਸੌ ਦੀ ਹੈਗੀ। ਠੀਕ ਹੈ।
ਹਾਂਜੀ, ਇਹਦੇ ਨਾਲ ਐਂਪ ਅਲੱਗ ਲੱਗਦਾ, ਇਹਦੇ ਵਿੱਚ ਹੀ ਹੁੰਦਾ ਸਾਰਾ ਕੁਝ।
ਹਾਂ ਹਾਂ, ਇਹਦੇ ਵਿੱਚ ਹੀ ਹੁੰਦਾ।
ਹਾਂਜੀ, ਇਹਦੇ ਨਾਲ ਐਂਪ ਅਲੱਗ ਲੱਗਣਾ, ਤਾਰਾਂ ਅਲੱਗ ਪੈਣੀਆਂ, ਕਿੱਟ ਪੈਣੀ ਹੈ, ਸਾਰੀ ਫਿਟਿੰਗ ਕਰਕੇ ਪਚੱਤਰ ਸੌ।
ਹਾਂ ਹਾਂ ਹਾਂ, ਠੀਕ ਹੈ ਜੀ। ਲਓ ਬਾਈ ਹਨਾ, ਤੇ ਇਹਦਾ ਮਕੈਨਿਜ਼ਮ ਹੋਰ ਆ ਬਾਈ ਹਨਾ ਜੜਨ ਦਾ, ਤੇ ਇਹਦਾ ਹੋਰ ਆ।
ਬਾਕੀ ਆਪਣੇ ਕੋਲੇ ਸੈਕੰਡ ਹੈਂਡ ਪੁਰਾਣੇ ਡੈਕ ਹੁੰਦੇ ਨੇ ਜੀ ਸਾਰੇ, ਇੱਕ ਬਟਨ ਵਾਲਾ, ਦੋ ਬਟਨ ਵਾਲਾ, ਸਾਰੇ ਹਰੇਕ ਗੱਡੀ ਦਾ ਡੈਕ ਹੁੰਦਾ ਜੀ ਓਰੀਜਨਲ, ਬਿਲਕੁਲ ਕੋਈ ਖੁੱਲਿਆ ਨਹੀਂ, ਕੋਈ ਰਿਪੇਅਰ ਨਹੀਂ ਹੋਇਆ ਹੋਇਆ, ਬਿਲਕੁਲ ਪੀਸ ਨਵੇਂ।
ਅੱਛਾ ਲੈ ਵੀ, ਹਾਂ ਜਿਹੜੇ ਬਾਈ ਮਿੱਤਰ, ਹਾਂ ਜਿਹੜੇ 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 ਮਿੱਤਰ ਕਹਿੰਦੇ ਹੁੰਦੇ ਨੇ ਬਾਈ ਹਨਾ ਯਾਰ ਅਸੀਂ ਤਾਂ ਓਰੀਜਨਲ ਰੱਖਣਾ ਕਾਰ ਨੂੰ, ਤੇ ਕਈ ਵਾਰ ਬੇਸਿਕ ਮਾਡਲ ਗੱਡੀ ਹੁੰਦੀ ਤਾਂ ਆਹ ਵਾਲੇ ਬਾਈ ਹਨਾ ਤੁਸੀਂ ਪਵਾ ਸਕਦੇ ਹੋ ਬਾਈ ਬਾਈ ਹੋਰਾਂ ਤੋਂ।
ਹਾਂਜੀ ਹਾਂਜੀ, ਆਹ ਦੇਖੋ ਸਕਾਰਪੀਓ ਦਾ ਵੀ ਹੈਗੀ ਆ ਆਪਣੇ ਕੋਲੇ, ਐਸ ਦਸ ਦਾ ਸਪੈਸ਼ਲ।
ਅੱਛਾ ਆਹ ਸਕਾਰਪੀਓ ਦਾ ਇਹ ਆ ਗਿਆ। ਠੀਕ ਹੈ ਜੀ। ਹੂੰ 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 ਆਹ ਪੁਰਾਣੀ ਸਵਿਫਟ ਦਾ ਆ ਗਿਆ।
ਸਾਰੀਆਂ ਗੱਡੀਆਂ ਦੇ ਆਪਣੇ ਕੋਲੇ, ਆਈ ਟਵੰਟੀ ਦਾ, ਵਰਨਾ ਫਰੂਟਿਕ ਦਾ, ਹਰੇਕ ਗੱਡੀ ਦੇ ਆਪਣੇ ਕੋਲੇ ਹਾਜ਼ਰ ਨੇ।
ਹੂੰ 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 ਅੱਛਾ ਹੁਣ ਇਹ ਕਿੰਨੇ ਦਾ ਹੋਊਗਾ? ਆਪਾਂ ਸਵਿਫਟ ਦਾ ਮੰਨ,
ਇਹ ਹਜ਼ਾਰ ਰੁਪਏ ਤੋਂ ਸ਼ੁਰੂ ਹੋ ਕੇ ਦੋ ਢਾਈ ਹਜ਼ਾਰ, ਤਿੰਨ ਹਜ਼ਾਰ ਤੱਕ ਅੱਡ ਅੱਡ ਗੱਡੀਆਂ ਦੇ ਅੱਡ ਅੱਡ ਰੇਟ।
ਠੀਕ ਹੈ, ਸਿਰਫ ਹਜ਼ਾਰ ਬਾਰਾਂ ਸੌ ਰੁਪਏ ਮੰਨ ਕੇ ਚੱਲੀਏ ਜੀ।
ਹਾਂਜੀ, ਉਦੋਂ ਬਾਅਦ ਆਪਣੇ ਕੋਲੇ ਆ ਗਏ ਜੀ ਗਰਾਸ ਮੈਟ, ਬਹੁਤ ਟੌਪ ਕੁਆਲਿਟੀ, ਅੱਠ ਸੌ ਰੁਪਏ ਤੋਂ ਸ਼ੁਰੂ ਹੋ ਕੇ ਹਜ਼ਾਰ ਰੁਪਏ ਤੱਕ, ਅੱਠ ਸੌ ਰੁਪਏ ਤੋਂ ਸ਼ੁਰੂ ਹੋ ਕੇ।
ਆ ਗਏ। ਠੀਕ ਹੈ, ਹਾਂਜੀ, ਠੀਕ ਹੈ।
ਤਿੰਨ ਕਲਰ ਨੇ ਇਹਦੇ ਵਿੱਚ, ਗ੍ਰੇ ਹੈ, ਬਲੈਕ ਹੈ ਤੇ ਕੈਮਲ ਹੈ।
ਹੂੰ ਹੂੰ ਠੀਕ ਹੈ ਜੀ। ਲਓ ਜੀ ਬਾਈ ਹਨਾ, ਇਹ ਆ ਗਿਆ ਡਾਰਕ ਗ੍ਰੇ ਆ ਗਿਆ ਬਾਈ ਹਨਾ, ਕੈਮਲ ਕਲਰ, ਕਈ ਤਰ੍ਹਾਂ ਦੇ ਕਲਰ ਹੁੰਦੇ ਨੇ, ਜਿਹੜਾ ਮਰਜ਼ੀ ਤੁਸੀਂ ਪਵਾ ਸਕਦੇ ਹੋ ਬਾਈ ਅੰਕਲ ਜੀ ਹੋਰਾਂ ਤੋਂ। ਤੇ ਹੋਰ ਪਾਲਿਸ਼ਾਂ ਵਗੈਰਾ ਸਾਰੀਆਂ ਆਪਣੇ ਲਈ।
ਹਾਂਜੀ, ਪੋਲਸ਼ਾਂ ਸਾਰੀਆਂ। ਬਾਕੀ ਆਪਣੇ ਕੋਲ ਆ ਪੀਵੀਸੀ ਮੈਟ ਹੈ ਪਲਾਸਟਿਕ ਦਾ, ਇਹ ਆਪਣੇ ਕੋਲ ਦੋ ਹਜ਼ਾਰ ਤੋਂ ਸ਼ੁਰੂ ਹੋ ਕੇ ਪੱਚੀ ਸੌ ਤੱਕ, ਛੋਟੀ ਗੱਡੀ।
ਠੀਕ ਹੈ, ਦੋ ਹਜ਼ਾਰ ਪੱਚੀ ਸੌ ਰੁਪਏ।
ਹਾਂਜੀ ਹਾਂਜੀ, ਤਿੰਨ ਸਾਲ ਦੀ ਗਾਰੰਟੀ ਹੈ ਜੀ ਇਹਦੀ।
ਠੀਕ ਹੈ ਜੀ,
ਇੱਕ ਆਹ ਸੱਤਰ ਮੈਟ ਆ ਗਿਆ ਜੀ ਆਪਣੇ ਕੋਲੇ।
ਠੀਕ ਹੈ। ਆਲੇ ਆ ਗਏ।
ਹਾਂਜੀ, ਇਹ 'ਚ ਤਾਂ ਦੋ ਕਲਰ ਨੇ, ਬਲੈਕ ਤੇ ਕੈਮਲ।
ਠੀਕ ਹੈ। ਸੱਤਰ ਮੈਟ ਕਿੰਨੇ ਦਾ ਦਓਗੇ?
ਇਹ ਪੱਚੀ ਸੌ ਰੁਪਏ ਦਾ ਸਰ।
ਪੂਰਾ ਪੂਰਾ ਪੱਚੀ ਸੌ। ਕਿਹੜੀ ਗੱਡੀ ਦਾ?
ਹਾਂਜੀ, ਛੋਟੀ ਗੱਡੀ ਦਾ। ਵੱਡੀ ਗੱਡੀ ਦਾ ਪੈਂਤੀ ਸੌ ਰੁਪਏ,
ਠੀਕ ਆ। ਲੈ ਵੀ ਬਾਈ ਵੱਡੀ ਗੱਡੀ ਦਾ ਮੈਂ ਗੱਲ ਕਰਾਂ, ਸਿਰਫ ਪੈਂਤੀ ਸੌ ਰੁਪਈਆਂ ਦੇ ਵਿੱਚ ਸੱਤਰ ਮੈਟ ਮਾਰਕੀਟ 'ਚ ਪਹੁੰਚ ਜਾਓਗੇ ਤੁਸੀਂ ਪੰਜ ਹਜ਼ਾਰ ਛੇ ਹਜ਼ਾਰ ਦਾ ਮਿਲਦਾ, ਸਾਡੇ ਲਈ ਸਿਰਫ ਪੈਂਤੀ ਸੌ ਰੁਪਈਆਂ ਦਾ ਬਾਈ ਹਨਾ।
ਛੇ ਹਜ਼ਾਰ ਘੱਟੋ ਘੱਟ ਜੀ।
ਤੇ ਆਹ ਲੈ ਜਾਓ ਬਾਈ ਹਨਾ। ਤੇ ਇੱਕ ਗੱਲ ਅੰਕਲ ਜੀ ਮੈਂ ਹੋਰ ਕਰਦਾ ਹਨਾ, ਕਈ ਵਾਰ ਹਨਾ ਜਿਵੇਂ ਬੰਦਾ ਕੀ ਕਰਦਾ ਚਾਲੀ ਪੰਜਾਹ ਹਜ਼ਾਰ ਦੀ ਅਸੈਸਰੀ ਲਗਵਾ ਲੈਂਦਾ ਗਾ, ਇਹ ਉਹਦੇ ਬਜਾਜ ਫਾਈਨਾਂਸ ਵਗੈਰਾ ਕਰਦੇ ਆਪਾਂ?
ਹਾਂਜੀ ਹਾਂਜੀ ਹਾਂਜੀ, ਹਾਂਜੀ, ਕਰ ਦਿਆਂਗੇ, ਉਹ ਕੋਈ ਕੋਈ ਵੱਡੀ ਗੱਲ ਨਹੀਂ ਜੀ, ਕਰ ਦਿਆਂਗੇ ਸਰ।
ਠੀਕ ਹੈ। ਲੈ ਬਾਈ ਹਨਾ, ਬਜਾਜ ਫਾਈਨਾਂਸ ਵੀ ਹੋ ਜੂ ਤੁਹਾਡਾ ਬਾਈ ਹਨਾ, ਜੇ ਕਿਸੇ ਨੇ ਕੁਝ ਕਰਵਾਉਣਾ ਹੈ ਬਾਈ। ਆ ਤੁਹਾਡੇ ਮੈਂ ਪੋਲਿਸ਼ਾਂ ਵਗੈਰਾ, ਸ਼ੈਂਪੂ ਵਗੈਰਾ ਆ ਆ ਗਏ, ਠੀਕ ਹੈ। ਤੇ ਆਰਮਰੈਸਟ, ਠੀਕ ਹੈ,
ਆ ਆ ਗਈ ਜੀ ਆਪਣਾ ਆਰਐਮਐਸਟੀ, ਪੰਜ ਸੌ ਰੁਪਏ ਦਾ ਸਿਰਫ, ਜਿਹੜੀ ਮਰਜ਼ੀ ਗੱਡੀ ਦਾ।
ਠੀਕ ਹੈ ਜੀ।
ਤੇ ਬਾਕੀ ਬਾਡੀ ਕਵਰ ਆ ਗਈ ਜੀ, waterproof, pure waterproof, pure full guarantee.
ਲਓ, ਹਾਂ ਹਾਂ,
ਇੱਕ ਮਹੀਨੇ ਚ ਪਾਣੀ ਮਿੱਟੀ ਵਗ ਗਿਆ ਵਾਪਸ, ਫੁੱਲ ਗਰੰਟੀ।
ਠੀਕ ਹੈ। ਲੈ
ਛੋਟੀ ਗੱਡੀ ਦਾ ਅੱਠ ਸੌ ਰੁਪਏ ਦਾ, ਵੱਡੀ ਗੱਡੀ ਦਾ ਤੇਰਾਂ ਸੌ ਰੁਪਏ।
ਹੂੰ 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 ਲੈ ਵੀ ਗੱਡੀ ਨੂੰ ਮੈਂ ਗੱਲ ਕਰਾਂ ਵੀ ਗੱਡੀ ਤੇ ਪਾ ਕੇ ਤੁਸੀਂ ਮੀਂਹ 'ਚ ਖੜਾ ਦਿਓ, ਫੁੱਲ ਗਰੰਟੀ ਹੈ, ਜੇ ਮਿੱਟੀ ਕਣ ਕੁਛ ਪਾ ਗਿਆ ਵੀ ਤਾਂ ਵਾਪਸ ਹੈ, ਠੀਕ ਹੈ।
ਹਾਂ, ਫੁੱਲ ਗਰੰਟੀ ਪਾਣੀ।
ਤੇ ਸੀਟ ਲਓ ਜੀ ਬਾਈ, ਆ ਤਾਂ
ਸ਼ੀਟ ਕਵਰਾਂ ਦਾ ਭੰਡਾਰ ਹੈ ਜੀ ਆਪਣੇ ਕੋਲੇ, ਟੌਪ ਤੋਂ ਟੌਪ ਸ਼ੀਟ ਕਵਰ ਹੁਣ ਆਪਣੇ ਕੋਲੇ, ਦੋ ਸਾਲ ਦੀ ਗਰੰਟੀ।
ਹੂੰ
ਜਿਹੜੇ ਜਿਹੜੇ ਕਹਿੰਦੇ ਨੇ ਨਾ ਵੀ ਆਟੋ ਫੋਮ, ਆਟੋ ਫੋਮ ਕੁਝ ਵੀ ਨਹੀਂ ਇਹਦੇ ਬਰਾਬਰ।
ਠੀਕ ਹੈ।
ਇੱਕ ਸਾਲ ਦੇ ਵਿੱਚ ਉਹਦੀ ਕਿਨਾਰੀ ਭੁਰਨ ਲੱਗ ਜਾਂਦੀ ਆਟੋ ਫੋਮ ਦੀ। ਸਾਡੀ ਦੋ ਸਾਲ ਚ ਕੁਝ ਵੀ ਹੋ ਗਿਆ, ਅਸੀਂ ਉਤਾਰ ਲਾਂਗੇ, ਨਵਾਂ ਲਾ ਦਿਆਂਗੇ।
ਆਇਆ ਆਇਆ ਸਵਾਦ ਬਾਈ।
ਹਾਂ, ਲੋਕ ਕਹਿੰਦੇ ਨੇ auto foam, auto foam, auto foam ਕੁਝ ਵੀ ਨਹੀਂ ਇਹਦੇ ਮੁਕਾਬਲੇ 'ਚ।
ਤੇ ਫੀਲ ਚੈੱਕ ਕਰੋ ਬਾਈ ਨਾ, ਫੀਲ ਵੀ ਵਧੀਆ।
ਮੇਰੇ ਕੋਲ ਸਬੂਤ ਹੈਗਾ ਆਟੋ ਫੋਮ ਦਾ, ਇੱਕ ਸਾਲ ਦੇ ਵਿੱਚ ਖਰਾਬ ਹੋ ਗਿਆ, ਉਹ ਮਗਰ ਮਗਰ ਬੰਦੇ ਫਿਰਦੇ ਨੇ, ਉਹਨਾਂ ਦਾ ਹਾਲੇ ਤੱਕ ਚੇਂਜ ਨਹੀਂ ਕਰਿਆ।
ਅੱਛਾ, ਠੀਕ ਹੈ। ਤੇ ਆਪਾਂ
ਇਹ ਸਾਡੀ ਦੋ ਸਾਲ ਦੀ ਕਾਊਂਟਰ ਰਿਪਲੇਸਮੈਂਟ ਹੈ ਜੀ।
ਠੀਕ ਹੈ ਜੀ ਬਾਈ,
ਇਹ 'ਚ ਹਰੇਕ ਕਲਰ, ਹਰੇਕ ਗੱਡੀ ਦਾ seat cover auto foam top quality,
ਠੀਕ ਹੈ, check ਕਰ ਲਓ ਬਾਈ ਹਨਾ, ਕੁਆਲਿਟੀ ਉਹੇ ਜੀ ਹੈ ਤੇ ਰੇਟ ਕੁਛ ਵੀ ਨਹੀਂ।
ਉਦੋਂ ਵੀ ਟੌਪ ਕੁਆਲਿਟੀ ਹੈ ਸਰ, ਰੇਟ ਵੀ ਕੁਝ ਨਹੀਂ।
ਇਹ ਇਹ ਆਪਾਂ ਗੱਲ ਕਰੀਏ ਜਿਵੇਂ ਸਵਿਫਟ ਜਾਂ,
ਇਹ ਪੰਜ ਹਜ਼ਾਰ ਪੰਤਾਲੀ ਸੌ ਤੋਂ ਸ਼ੁਰੂ ਹੋ ਕੇ ਪੈਂਹਠ ਸੌ ਤੱਕ।
ਠੀਕ ਹੈ, ਜੇ ਸਕਾਰਪੀਓ ਦਾ ਪਾਉਣਾ ਆਪਾਂ ਕਿੰਨੇ?
ਸਕਾਰਪੀਓ ਦਾ ਪੈ ਜਾਂਦਾ ਬਾਰਾਂ ਹਜ਼ਾਰ ਰੁਪਏ ਦਾ, ਨੌ ਹਜ਼ਾਰ ਤੋਂ ਸ਼ੁਰੂ ਹੋ ਕੇ ਬਾਰਾਂ ਹਜ਼ਾਰ।
ਬਾਰਾਂ ਹਜ਼ਾਰ ਰੁਪਏ ਦਾ। ਠੀਕ ਹੈ, ਵਧੀਆ ਕੁਆਲਿਟੀ। ਠੀਕ ਹੈ ਜੀ, ਆਹ ਚੈੱਕ ਕਰ ਲਓ ਬਈ ਹਨਾ ਸਾਰੇ ਤੁਹਾਡੇ।
ਸਾਰਾ ਸਟਾਕ ਹੈ ਜੀ ਆਪਣੇ ਕੋਲ, ਉਧਰ ਵੀ ਦੁਕਾਨ।
ਹਾਂ ਹਾਂ, ਠੀਕ ਹੈ, ਉਧਰਲੀ ਦਿਖਾਣਾ ਬਈ ਹਨਾ। ਬਈ ਸਟਾਕ ਬਹੁਤ ਆ, ਜਿਹੜੀ ਚੀਜ਼ ਤੁਸੀਂ ਮੰਗੋਗੇ ਤੁਹਾਡੇ ਮੂਹਰੇ ਹਾਜ਼ਰ ਹੋਊਗੀ।
ਬਾਕੀ ਫਲੋਰ ਮੈਟਿੰਗ ਕਰਦੇ ਆ, ਪੰਜ ਸਾਲ ਦੀ ਗਰੰਟੀ।
ਠੀਕ ਹੈ,
ਫਲੋਰ ਮੈਟਿੰਗ ਕਰਦੇ ਆਪਾਂ ਨੀਚੇ, ਛੋਟੀ ਗੱਡੀ ਦੋ ਹਜ਼ਾਰ ਰੁਪਏ, ਪੰਜ ਸਾਲ ਦੀ ਗਰੰਟੀ, ਵਾਟਰਪ੍ਰੂਫ।
ਠੀਕ ਹੈ। ਮੈਟਿੰਗ ਦਿਖਾ ਨਾ ਦੀ ਆਪਾਂ ਜੀ, ਆ ਜਾਓ ਤੁਹਾਨੂੰ ਮੈਂ ਮੈਟਿੰਗ ਦਿਖਾਉਣਾ, ਵੀਰਾ ਲੈ ਕੇ ਆ ਰਿਹਾ ਮੈਟਿੰਗ।
ਹਾਂਜੀ ਹਾਂਜੀ,
ਆ ਚੈੱਕ ਕਰੋ ਬਈ, ਮਤਲਬ ਵੀ ਤਿਆਰ ਕੀਤੀ ਕਰਾਈ ਹੈ, ਕਿੰਨੇ ਟਾਈਮ 'ਚ ਗੱਡੀ 'ਚ ਫਿੱਟ ਕਰਕੇ ਦੇ ਦੋਗੇ?
ਪੰਦਰਾਂ ਵੀਹ ਮਿੰਟ ਜੀ,
ਅੱਛਾ, ਲਓ ਜੀ,
ਦੋ ਹਜ਼ਾਰ ਰੁਪਏ, ਪੰਜ ਸਾਲ ਦੀ ਗਰੰਟੀ।
ਪੰਜ ਸਾਲ ਦੀ ਗਾਰੰਟੀ, ਸਿਰਫ ਦੋ ਹਜ਼ਾਰ ਰੁਪਈਆਂ ਦੀ ਫਲੋਰ ਮੈਟਿੰਗ ਬਾਈ, ਸਿਰਫ ਪੰਦਰਾਂ ਵੀਹ ਮਿੰਟਾਂ 'ਚ ਕਰਕੇ ਤੁਹਾਡੀ ਗੱਡੀ ਤੁਹਾਨੂੰ ਹੱਥ 'ਚ ਫੜਾ ਦਾਂਗੇ।
ਹਾਂਜੀ,
ਲਓ ਜੀ, ਡਿਜ਼ਾਈਨਿੰਗ ਵੀ ਸੋਹਣੀ ਆ ਬਾਈ ਹਨਾ, ਤੇ ਪੂਰਾ ਪੂਰਾ ਫਿੱਟ ਆਊਗਾ। ਤੇ ਅੰਦਰ ਬਾਈ ਨੀਚੇ ਆ ਵੀ ਲੱਗੀ ਹੋਈ ਆ ਬਈ ਹਨਾ, ਜਿਹੜੀ ਟੇਪ ਲੱਗੀ ਹੁੰਦੀ ਆ, ਵੈਲਕਰੋ ਲੱਗੀ ਹੋਈ ਆ।
ਵੈਲਕਰੋ, ਹਾਂਜੀ ਹਾਂਜੀ।
ਹੂੰ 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 ਕੋਈ ਇਹ ਨਹੀਂਗਾ ਵੀ ਹਨਾ ਕੁਝ।
ਬਾਕੀ ਕ੍ਰੋਮ ਦਾ ਸਮਾਨ ਆ, ਹੈਂਡਲ ਹੁੰਡਲ ਕ੍ਰੋਮ ਦੇ, ਅਲੀਕ ਦਾ ਓਰੀਜਨਲ, ਓਰੀਜਨਲ ਅਲੀਕ ਦਾ ਕ੍ਰੋਮ ਦਾ ਸਮਾਨ।
ਠੀਕ ਹੈ ਜੀ। ਹੂੰ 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 ਤੇ ਬਈ ਇਹ ਸਾਰੀਆਂ ਚੀਜ਼ਾਂ ਬਈ ਤੁਸੀਂ ਬਾਈ ਹੋਰਾਂ ਤੋਂ ਲੈ ਸਕਦੇ ਹੋ।
ਬਾਕੀ ਕ੍ਰੋਮ ਲਾਈਨਿੰਗ ਵਾਲੇ
ਹੂੰ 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 ਆ ਲਓ ਜੀ, ਆਜੋ ਇੱਧਰ ਆ ਗਈ ਦੂਜੀ ਅਸੈਸਰੀ, ਡੋਰ ਵਾਈਜ਼ਰ ਹੋ ਗਏ, ਰੇਨ ਵਾਈਜ਼ਰ ਹੋ ਗਏ, ਸਾਰਾ ਕੁਝ।
ਡੋਰ ਵਾਈਜ਼ਰ ਬੱਚਾ
ਅਗਰ ਤੁਸੀਂ ਕੁਝ ਵੀ ਲੈਣਾ, ਜਿਵੇਂ ਵੀਲ ਕੈਪ ਹੋ ਗਏ, ਜੇ ਮੈਂ ਕੋਈ ਕੁਝ ਵੀ ਖੋਲਦਾ ਆ ਆ ਗਈ, ਆ ਗਈ ਦੇਖੋ, ਮੈਂ ਤਾਂ ਵੈਸੇ ਹੀ ਖੋਲ ਲਈ।
ਆ ਗ੍ਰਿਲ ਆ ਜੀ, ਬਰੀਜਾ ਦੀ ਗ੍ਰਿਲ, ਰੇਂਜ ਰੋਵਰ, ਰੇਂਜ ਰੋਵਰ ਤੇ ਸਕਾਰਪੀਓ ਦੀ ਤਿਤਲੀ ਵਾਲੀ ਗ੍ਰਿਲ।
ਬਰੀਜ਼ਾ ਦੀ ਗ੍ਰਿਲ ਬਾਈ, ਜਿਹੜੀ ਆਪਾਂ ਕਹਿੰਦੇ ਰੇਂਜ ਰੋਵਰ ਸਟਾਈਲ ਗ੍ਰਿਲ ਹੁੰਦੀ ਹੈ। ਠੀਕ ਹੈ, ਉਹ ਹੈਗੀ ਇਸ ਟਾਈਮ ਆਪਣੇ।
ਹਾਂਜੀ ਹਾਂਜੀ, ਉੱਥੇ ਜੀ, ਉੱਧਰ ਪਈ ਆ।
ਲਓ ਜੀ ਬਾਈ, ਤੇ ਬਾਈ ਤੁਸੀਂ ਦੇਖ ਲਿਓ। ਤੇ ਆ ਆ ਗਈ, ਲਓ ਜੀ ਬਾਈ, ਆ ਪਈ ਆ, ਆ ਗਈ ਜਿਹਦੇ ਮੂਹਰੇ ਸਕੋਰ, ਜਿਹਦੇ ਸਕੋਰਪੀਓ ਲਿਖਿਆ ਹੁੰਦਾ ਮੂਹਰੇ ਬਾਈ ਹਨਾ, ਇਹ ਤੁਸੀਂ ਪਵਾ ਸਕਦੇ।
ਇੱਥੋਂ ਆ, ਇੱਥੋਂ ਕੱਢ। ਇਹ ਵੀ ਆ ਗਈ, ਹਾਂ, ਸਕਾਰਪੀਓ ਲਿਖਿਆ ਵਾਲੀ। ਹਰ ਤਰ੍ਹਾਂ ਦਾ ਸਮਾਨ।
ਲਓ ਜੀ ਬਾਈ, ਇਹ ਕਿੰਨੇ ਦੀ ਦਵਾਂਗੇ ਆਪਾਂ?
ਇਹ ਪੰਦਰਾਂ ਸੌ ਰੁਪਏ ਦੀ ਫਿਟਿੰਗ ਕਰਕੇ।
ਸਿਰਫ ਪੰਦਰਾਂ ਸੌ ਰੁਪਏ ਦੀ ਬਾਈ। ਤੇ ਮੈਂ ਇੱਕ ਵਾਰ ਜਦੋਂ ਸਕੋਰਪੀਓ ਤੇ ਪਾਈ ਸੀ, ਮੈਨੂੰ ਪਈ ਸੀ ਪੰਤਾਲੀ ਸੌ ਦੀ, ਤੇ ਹੁਣ ਪਈ ਹੈਗੀ ਆ ਪੰਦਰਾਂ ਸੌ ਦੀ। ਠੀਕ ਹੈ, ਗੱਲ ਇੱਥੇ ਮੁੱਕਦੀ ਆ ਵੀ ਰੇਟ ਬਹੁਤ ਜਾਇਜ਼ ਆ।
ਇਹ ਕ੍ਰੋਮ ਲਾਈਨਿੰਗ ਰੇਨ ਗਾਰਡ ਦਿਖਾਓ, ਦਿਖਾਓ, ਦਿਖਾਓ ਬਾਹਰ।
ਇਹ ਇਹ ਆ ਰੇਨ ਗਾਰਡ ਆ ਗਏ ਬਾਈ ਆਪਣੇ।
ਲਓ ਜੀ ਬਾਈ, ਆਹ ਚੈੱਕ ਕਰ।
ਕੱਢ ਕੇ ਦਿਖਾਓ। ਰੋਮ ਲਾਈਨਿੰਗ ਸਟੀਲ ਦੀ ਲਾਈਨ ਵਾਲੇ, ਇਹ ਸਿਰਫ ਇੱਕ ਹਜ਼ਾਰ ਰੁਪਏ ਦੇ ਛੋਟੀ ਗੱਡੀ ਦੇ।
ਹੂੰ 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 ਫਿਰ ਠੀਕ ਹੈ ਜੀ। ਲਓ ਜੀ, ਬਸ ਆਹ ਚੈੱਕ ਕਰ ਲਓ ਬਾਈ ਹਨਾ।
ਬਸ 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 ਬਸ, ਆਈਂ ਦਿਖਾ ਦਿਓ।
ਤੇ ਬਹੁਤ ਕੁਝ ਪਿਆ ਬਾਈ ਹਨਾ, ਵੀ ਆਪਾਂ ਕੱਲੀ ਕੱਲੀ ਚੀਜ਼ ਦਿਖਾਉਣ ਲੱਗ ਜੇ ਤਾਂ ਬਈ ਰਾਤ ਹੋ ਜੂਗੀ। ਤੁਸੀਂ ਜਲਦੀ ਵਿਜ਼ਿਟ ਕਰ ਲਓ। ਆਹ ਦੇਖ ਲਓ, ਜੇ ਗਰਾਸ ਮੈਟ ਜੇ ਜੇ ਕਿਸੇ ਨੇ ਕਟ ਕਟਿੰਗ ਕਰਵਾ ਕੇ ਲਵਾਉਣੇ ਤਾਂ ਕਟਿੰਗ ਕਰਵਾ ਕੇ ਵੀ ਲਵਾ ਸਕਦੇ ਆਂਗੇ, ਠੀਕ ਹੈ।
ਬਾਕੀ ਗਰਾਸ ਮੈਟ ਆ ਦੇਖੋ, ਮੈਟ। ਹਾਂ
ਇਹ ਸਾਰੀਆਂ ਚੀਜ਼ਾਂ ਆਪਾਂ ਚੱਲੀ ਫਿਰ ਉਧਰਲੀ ਸਾਈਡ ਆਪਣਾ ਉੱਪਰ ਵੀ ਪਿਆ ਜੀ।
ਹਾਂਜੀ ਸਰ, ਹਾਂਜੀ।
ਆ ਜਾਓ ਬਾਈ ਹਨਾ, ਹਲੇ ਉੱਤੇ ਵੀ ਬਹੁਤ ਸਮਾਨ ਪਿਆ ਹੈਗਾ। ਲਓ ਜੀ, ਬਾਈ ਵੀ ਲੈ ਕੇ ਆ ਰਿਹਾ ਕੁਛ। ਆਹ ਚੈੱਕ ਕਰੋ, ਇਹ ਸੱਤਰ ਮੈਟ ਆ ਜਿਹੜਾ ਆਪਾਂ ਤੁਹਾਨੂੰ ਦੱਸਿਆ ਸੀ, ਪੈਂਤੀ ਸੌ ਰੁਪਏ ਦੀ ਰੇਂਜ ਵਾਲਾ ਹੈ ਜੀ।
ਵੱਡੀ ਗੱਡੀ, ਛੋਟੀ ਗੱਡੀ ਪੱਚੀ ਸੌ।
ਵੱਡੀ, ਠੀਕ ਹੈ। ਲਓ ਜੀ ਬਾਈ, ਇੱਧਰ ਆ ਗਏ ਤੁਹਾਡੇ ਇਹ ਇਹ ਸਾਰੇ ਮੈਟ ਹੀ ਨੇ ਗੱਡੀਆਂ ਦੇ।
ਹਾਂਜੀ, ਮੈਟ।
ਲਓ ਜੀ ਬਾਈ, ਆਹ ਦੇਖ।
ਬਾਕੀ ਥਾਰ ਦੀਆਂ ਗਰਿੱਲਾਂ ਜਿਹੜੇ ਮਰਜ਼ੀ ਕਲਰ ਦੀ, ਵਾਈਟ, ਬਲੈਕ, ਗ੍ਰੇ, ਥਾਰ ਦੀ ਗਰਿੱਲ
ਠੀਕ ਹੈ। ਹੂੰ ਹੂੰ ਆਹ ਚੈੱਕ ਕਰ ਲਓ। ਆ ਆ ਇਹ ਕਿਹੜੀ ਗੱਡੀ ਦਾ ਮੈਟ?
ਸੱਤਰ ਡੀ ਇਹ ਹੋਊਗਾ ਮੈਨੂੰ ਲੱਗਦਾ ਸਵਿਫਟ ਦਾ,
ਸਵਿਫਟ ਦਾ। ਇਹ ਕਿੰਨੇ ਦਾ ਦਵਾਂਗੇ ਆਪਾਂ?
ਇਹ ਪੱਚੀ ਸੌ ਰੁਪਏ ਦਾ।
ਸਿਰਫ ਪੱਚੀ ਸੌ ਰੁਪਏ ਦਾ। ਲਈ ਪੱਚੀ ਸੌ ਰੁਪਏ ਦੇ ਵਿੱਚ ਪੂਰਾ ਗਰਾਸ ਵਗੈਰਾ ਲੱਗਿਆ ਹੋਇਆ ਤੇ ਅੰਦਰ ਟੇਪ ਟੂਪ ਪੂਰੀ ਐਨ ਓਕੇ।
ਆਲਟੋ ਦਾ ਲੈਣਾ ਪੰਦਰਾਂ ਸੌ ਰੁਪਏ,
ਠੀਕ ਹੈ। ਲਓ ਜੀ ਬਾਈ, ਆ ਜਾਓ ਬਾਈ, ਤੁਹਾਨੂੰ ਹੋਰ ਕੁਝ ਵੀ ਦਿਖਾਈਏ। ਤੁਸੀਂ ਹੁਕਮ ਕਰੋ, ਤੁਹਾਨੂੰ ਕਿਹੜਾ ਮੈਟ ਚਾਹੀਦਾ, ਕਿੱਦਾਂ ਦਾ ਮੈਟ ਚਾਹੀਦਾ, ਕਿਹੜੀ ਗੱਡੀ ਦਾ ਮੈਟ ਚਾਹੀਦਾ, ਸਾਰੇ ਹਾਜ਼ਰ ਨੇ ਬਾਈ ਹਨਾ। ਤੇ ਸੱਤਰ ਚਾਹੀਦਾ, ਕੋਈ ਰਬੜ ਵਾਲਾ ਚਾਹੀਦਾ, ਕੋਈ ਗਰਾਸ ਵਾਲਾ ਚਾਹੀਦਾ, ਸਾਰੇ ਹਾਜ਼ਰ ਨੇ ਬਾਈ ਆਪਣੇ ਲਵੇ। ਆ ਚੈੱਕ ਕਰ ਲਓ, ਆ ਇੱਧਰ ਪਏ ਨੇ ਇਹ ਸਾਰੇ ਆਪਣੇ ਉਹ ਜਿਹੜੇ ਪੀਵੀਸੀ ਵਾਲੇ ਨਾ, ਉਹ ਵਾਲੇ ਮੈਟ ਨੇ।
ਪਲਾਸਟਿਕ ਦੇ ਮੈਟ।
ਹੂੰ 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 ਤੇ ਬਸ ਬਈ ਇਹ ਚੀਜ਼ਾਂ ਪਵਾ ਸਕਦੇ ਆਂਗੇ। ਤੇ ਇੱਕ ਗੱਲ ਹੋਰ, ਜਿਵੇਂ ਮੈਂ ਕਮਰਸ਼ੀਅਲ ਗੱਡੀਆਂ ਹੁੰਦੀਆਂ ਨੇ ਜਿਹੜੇ ਕਈਆਂ ਬਾਈਆਂ ਲਵੇ ਬਈ ਹਨਾ, ਤਾਂ ਉਹ ਕਈ ਵਾਰ ਰੈਕ ਰੂਕ ਲਵਾਉਂਦੇ ਨੇ।
ਹਾਂਜੀ
ਆਹ ਰੈਕ ਵੀ ਹੈਗੇ ਆਪਣੇ ਲਵੇ, ਆਹ ਪਏ ਨੇ ਸਟੀਲ ਵਾਲੇ ਬਈ।
ਹਾਂਜੀ ਹਾਂਜੀ, ਸਟੀਲ ਦੇ ਮੂਹਰੇ ਫਰੰਟ
ਕੁਝ ਵੀ ਲਵਾਉਣਾ ਬਈ ਹਨਾ ਤਾਂ ਇਹ ਲਵਾ ਸਕਦੇ ਹੋ। ਤੇ ਤੁਸੀਂ ਆ ਜਾਓ ਬਈ ਜੇ ਕਿਸੇ ਨੇ ਕੋਈ ਸਮਾਨ ਲੈਣਾ, ਧੌਲਾ ਕਾਰ ਅਸੈਸਰੀ ਬਰਨਾਲੇ ਬਈ ਹਨਾ। ਸਤਿ ਸ਼੍ਰੀ ਅਕਾਲ।
ਪਾਵਰ ਗ੍ਰਿਡ ਦੇ ਕੋਲੇ, ਧਨੌਲਾ ਰੋਡ।